ਸਤਿ ਸ੍ਰੀ ਅਕਾਲ ਵੀਰ ਜੀ, ਤੇ ਤੁਹਾਡਾ ਛੋਟਾ ਵੀਰ ਅੱਜ ਫੇਰ ਆਇਆ ਗਾ। ਤੇ ਹੁਣ ਨਵੀਂ ਅਪਡੇਟ ਇਹ ਸੀ ਬਾਈ ਜੀ USA ਦੀ ਕਿ ਬਾਈ ਟਰੰਪ ਸਾਹਿਬ ਨੇ ਥੋੜ੍ਹੇ ਜਿਹੇ ਕਾਨੂੰਨਾਂ ਵਿੱਚ ਬਹੁਤ ਬਦਲਾਅ ਕਰਤਾ। ਜਿੱਦਾਂ ਕਿ ਸਟੂਡੈਂਟਾਂ ਵਾਸਤੇ ਬਹੁਤ ਹੀ ਬੁਰੀ ਖਬਰ ਆ। ਜਿਹੜੇ ਸਟੂਡੈਂਟ ਗਏ ਹੋਏ ਸੀ, ਚਾਹੇ ਉਹ ਇੰਡੀਆ ਦੇ ਸੀ, ਚਾਹੇ ਉਹ ਕਿਸੇ ਵੀ ਹੋਰ ਕੰਟਰੀ ਦੇ ਲਾ ਲਓ, ਬੰਗਲਾਦੇਸ਼, ਨੇਪਾਲ, ਚਾਈਨਾ, ਜਿੱਥੋਂ ਦੀ ਵੀ ਮਰਜ਼ੀ ਹੋਣ। ਹੁਣ ਬਹੁਤ ਸਾਰੇ ਸਟੂਡੈਂਟ ਦਾ ਸੁਪਨਾ ਹੁੰਦਾ ਕਿ ਬਈ USA ਪੜ੍ਹਨ ਜਾਈਏ। USA ਦਾ ਵੀਜ਼ਾ ਵੀ ਮਿਲ ਜਾਂਦਾ। ਖਾਸ ਕਰਕੇ USA ਦਾ ਵੀਜ਼ਾ ਬਹੁਤ, ਇਹ ਮੰਨ ਕੇ ਚੱਲੋ ਬਈ ਲੋਟਰੀ ਵਾਲਾ ਸਿਸਟਮ ਹੀ ਮੰਨ ਲਓ ਲੱਕ ਤੇ, ਤੇ ਬਹੁਤ ਔਖਾ ਮਿਲਦਾ। ਸਟੂਡੈਂਟਾਂ ਨੂੰ ਔਖਾ ਵੀ ਮਿਲਿਆ ਵੀਜ਼ਾ, ਕਿ ਉਹ ਵਧੀਆ ਪੜ੍ਹੇ ਲਿਖੇ ਸੀ ਜਿਹੜੇ, ਉਹਨਾਂ ਨੂੰ ਮਿਲਿਆ ਗਾ। ਤੇ ਜਿਹੜੇ ਆਮ ਬਈ ਪਲੱਸ 2 ਵਾਲੇ ਸੀ, ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਨਾ ਮੁਸ਼ਕਲ ਹੀ ਮੰਨ ਲਓ ਪਲੱਸ 2 ਵਾਲਿਆਂ ਨੂੰ ਤਾਂ ਕੈਨੇਡਾ ਤਾਂ ਫਿਰ ਵੀ ਚਲੋ ਵੀਜ਼ਾ ਦਿੰਦਾ ਰਿਹਾ, ਆਪਾਂ ਨਹੀਂ ਕਹਿ ਸਕਦੇ। ਪਰ USA ਦੇ ਵਿੱਚ ਜਾਣਾ ਬੜਾ ਹੀ ਮੁਸ਼ਕਲ ਸੀਗਾ, USA visa ਹੀ ਨਹੀਂ ਦਿੰਦਾ ਸੀਗਾ। ਤੇ ਜਿਹੜੇ ਜਵਾਕਾਂ ਨੂੰ ਮਿਲਿਆ ਵੀ ਸੀ ਵੀਜ਼ਾ, ਪੜ੍ਹਾਈ ਕਰਦੇ ਸੀਗੇ, ਤੇ ਪੜ੍ਹਾਈ ਕਰਦੇ ਸੀ, ਚਲੋ ਪੜ੍ਹਾਈ ਕਰਦੇ ਹੋਏ ਕਈ ਵਾਰੀ ਜਵਾਕ ਧਰਨੇ 'ਚ ਵਗ ਜਾਏ ਜਾਂ ਧਰਨਾ ਵੀ ਕੋਈ ਇਸ਼ੂ ਹੁੰਦਾ ਵੀ ਸਾਡੀ ਫੀਸ ਲੁੱਟ, ਕੋਈ ਮਾੜਾ ਮੋਟਾ ਇਸ਼ੂ ਬਣ ਜਾਂਦਾ। ਹੁਣ ਕੈਨੇਡਾ ਵਿੱਚ ਵੀ ਧਰਨੇ ਲੱਗਦੇ ਨੇ, ਸਟੂਡੈਂਟ ਜਾਂਦੇ ਹੀ ਨੇ, ਆਪਾਂ ਖਬਰਾਂ ਦੇਖਦੇ ਹਾਂ ਕਿਤੇ ਟੋਰਾਂਟੋ, ਮੌਂਟਰੀਅਲ, ਅਲੱਗ-ਅਲੱਗ ਸਟੇਟਾਂ 'ਚ ਧਰਨੇ ਲੱਗਦੇ ਰਹਿੰਦੇ ਨੇ। ਚਲੋ ਸਟੂਡੈਂਟ ਜਾਂਦੇ ਨੇਗੇ ਤੇ ਕਈ ਵਾਰੀ ਕਿਸੇ ਵੀਡੀਓ ਤੇ ਕਲਿੱਕ ਵੀ ਹੋ ਜਾਂਦਾ, ਸਟੂਡੈਂਟ ਵੀਡੀਓ ਦੇਖ ਲੈਂਦਾ, ਹੁਣ ਫੇਸਬੁੱਕ ਤੇ ਕਮੈਂਟ ਵੀ ਪਾ ਦਿੰਦਾ। ਕੋਈ ਛੋਟੀ ਉਮਰ ਹੁੰਦੀ ਆ, ਉੱਥੇ ਆਪਦੀ ਭਾਵਨਾ ਲਿਖ ਦਿੰਦਾ ਕੋਈ ਨਾ ਕੋਈ ਵੀਡੀਓ ਤੇ, ਕਮੈਂਟ ਵੀ ਕਰ ਦਿੰਦਾ ਸੋਸ਼ਲ ਮੀਡੀਆ ਤੇ। ਹੁਣ ਉਹਨਾਂ ਨੇ ਕੀ ਕਰਿਆ, ਉਹ ਕਹਿੰਦੇ ਵੀ ਜਿਹੜੇ ਸਟੂਡੈਂਟ ਨੇ, ਕੋਈ ਵੀ ਸਟੂਡੈਂਟ ਨੇਗੇ, ਕਿਸੇ ਵੀ ਕੰਟਰੀ ਦੇ ਨੇਗੇ, ਉਹ ਕਹਿੰਦੇ ਜੇ ਜਿਹੜੇ ਸਟੂਡੈਂਟ ਪੜ੍ਹ ਰਹੇ ਨੇਗੇ ਤੇ ਵੀ ਚਾਹੇ ਉਹ ਪੜ੍ਹ ਕੇ ਵਰਕ ਪਰਮਿਟ ਤੇ ਹੋ ਗਏ, ਉਹ ਉੱਥੇ ਪਰਮਿਟ ਮਿਲ ਜਾਂਦਾ, ਅਲੱਗ-ਅਲੱਗ H1 ਇੱਦਾਂ ਦਾ, ਉੱਥੇ ਅਲੱਗ-ਅਲੱਗ ਕੈਟਾਗਰੀਆਂ ਨੇ। ਹੁਣ ਉਰੇ ਆਪਾਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਹੀ ਕਹਿ ਦਿੰਦੇ ਨੇ ਵੀ 3 ਸਾਲ ਦਾ ਮਿਲ ਗਿਆ ਬੱਚੇ ਨੂੰ, 2 ਸਾਲ ਦਾ, ਕਿਸੇ ਨੂੰ 1.5 ਸਾਲ ਦਾ ਵੀ ਮਿਲਦਾ ਗਾ, ਡਿਪੈਂਡ ਕਰਦਾ ਉਹਦੇ ਲੱਕ ਤੇ, ਹੋ ਸਕਦਾ 1.5 ਸਾਲ ਦਾ ਦੇ ਦੇ, ਉਹ ਤਾਂ ਆਫਿਸਰ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਕਿੰਨੇ ਟਾਈਮ ਦਾ ਦਿੰਦਾ। ਤੇ ਉਹਨਾਂ ਨੇ ਕੀ ਨਵਾਂ ਰੂਲ ਕੱਢਤਾ, ਉਹ ਕਹਿੰਦੇ ਵੀ ਨਵੇਂ ਕਾਨੂੰਨ ਦੇ ਵਿੱਚ ਜੇ ਕੋਈ ਬੱਚਾ ਕਿਸੇ ਧਰਨੇ ਦੇ ਵਿੱਚ ਜਾਂਦਾ, ਸ਼ਾਮਲ ਹੁੰਦਾ, ਉਹਨੂੰ ਦੇਸ਼ 'ਚ ਨਿਕਾਲਾ ਦੇ ਦਿਓ, ਦੇਸ਼ 'ਚੋਂ ਕੱਢ ਦਿਓ। ਕਿਉਂ ਅੱਜ ਉਹ ਧਰਨੇ 'ਚ ਗਿਆ, ਕੱਲ੍ਹ ਨੂੰ ਫਿਰ ਅਸੀਂ ਕਹਿੰਦੇ ਆਹ ਚੀਜ਼ਾਂ ਆਪਦੇ ਦੇਸ਼ 'ਚ ਹੋਣ ਹੀ ਨਹੀਂ ਦੇਣਾ, ਵੀ ਉਹਦਾ ਵੀਜ਼ਾ ਰੱਦ ਕਰ ਦਿਓ। ਤੇ ਬਹੁਤ ਸਾਰੇ ਜਵਾਕਾਂ ਦੇ ਵੀਜ਼ੇ ਰੱਦ ਹੋ ਗਏ ਨੇ। ਉਹਨਾਂ ਨੂੰ ਕਹਿੰਦੇ ਰਾਤੋਂ ਰਾਤ ਮੇਲਾਂ ਆ ਗਈਆਂ ਤੇ ਮੇਲਾਂ ਦੇ ਵਿੱਚ ਸਿੱਧਾ ਹੀ ਆਇਆ ਕਿ ਤੁਹਾਡੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ, ਤੁਸੀਂ ਭਾਈ ਕੁਛ ਦਿਨਾਂ ਦੇ ਅੰਦਰ ਆਪਦਾ ਵਾਪਸ ਆਓ ਜਿਹੜੇ ਦੇਸ਼ ਤੋਂ ਆਏ ਹੋ, ਤੁਹਾਡੇ ਵੀਜ਼ੇ ਰੱਦ ਨੇਗੇ ਤੇ ਨਹੀਂ ਤੁਹਾਡੇ ਉੱਤੇ ਗੌਰਮੈਂਟ ਫਿਰ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰੂਗੀ। ਤੇ ਹੁਣ ਤੁਹਾਡੇ ਕੋਲੇ ਮੌਕਾ ਗਾ, ਟਿਕਟ ਲਓ ਤੇ ਵਾਪਸ ਚੜ੍ਹ ਜਾਓ।
ਕਿਉਂ ਬਈ ਫਿਰ ਨਹੀਂ ਜਾਊਗਾ, ਜਦੋਂ ਵੀਜ਼ਾ ਰੱਦ ਆ, ਚੱਕ ਕੇ ਜੇਲ੍ਹ 'ਚ ਠੋਕਣਗੇ। ਉਰੇ ਹੈਰਾਨ ਹੀ ਹੋਣਾ, ਕਰਨਾ ਤਾਂ ਫਿਰ ਵੀ, ਆਉਣਾ ਤਾਂ ਫਿਰ ਵੀ ਪੈਣਾ, ਐਦੂੰ ਚੰਗਾ ਪਹਿਲਾਂ ਹੀ ਆ ਜੇ। ਤੇ ਇੱਕ ਹੋਰ ਕਰਤਾ ਉਹਨਾਂ ਨੇ, ਜੇ ਕੋਈ ਅਲੱਗ ਵੈਬਸਾਈਟ ਆ ਗਈ, ਮੰਨ ਲਓ ਵੀ ਕੋਈ ਸੋਸ਼ਲ ਮੀਡੀਆ ਆ ਗਈ, ਫੇਸਬੁੱਕ ਪਲੇਟਫਾਰਮ ਲਾ ਲਓ, YouTube ਲਾ ਲਓ, ਕੋਈ ਧਰਨੇ ਵਾਲੀਆਂ ਵੀਡੀਓ ਨੇ, ਕੋਈ ਵੀ ਵੀਡੀਓ ਨੇਗੀਆਂ ਸਰਕਾਰ ਸੰਬੰਧਿਤ ਜਿਹੜੀਆਂ, ਮੰਨ ਲਓ ਵੀ ਸਰਕਾਰ ਨੂੰ ਨਹੀਂ ਚੰਗਾ ਲੱਗਦਾ ਵੀ ਉਰੇ ਇੱਦਾਂ ਦੇ ਕੰਮ ਵਧੀਆ ਨਹੀਂ ਹੈਗੇ, ਧਰਨੇ ਲਾਉਣੇ ਜਾਂ ਕਿਸੇ ਨੂੰ ਬੋਲਣਾ, ਉਹ ਵੀਡੀਓ ਤੇ ਥੱਲੇ ਕਮੈਂਟ ਕਰਦਾ, ਉਹ ਕਮੈਂਟ ਵੀ ਹੁਣ ਗੌਰਮੈਂਟ ਸਾਰੇ ਖਰੋਲਣ ਲੱਗ ਗਈ। ਜੇ ਕਿਸੇ ਬੰਦੇ ਨੇ ਕਮੈਂਟ ਕੀਤਾ ਹੋਊਗਾ ਤਾਂ ਉਹਨਾਂ ਬੰਦਿਆਂ ਨੂੰ ਵੀ ਮੇਲਾਂ ਆ ਗਈਆਂ ਨੇਗੀਆਂ। ਇਹਦੇ ਵਿੱਚ ਕਹਿੰਦੇ ਨੇ ਇੰਡੀਆ ਦੇ ਵੀ ਬਹੁਤ ਸਾਰੇ ਜਵਾਕ ਨੇਗੇ, ਹਾਲੇ ਆ ਗਈਆਂ ਨੇ, ਕਈਆਂ ਨੂੰ ਆਉਣੀਆਂ ਬਾਕੀ ਨੇ। ਤੇ ਉਹ ਕਹਿੰਦੇ ਵੀ ਜਿਹੜੇ ਕਮੈਂਟ ਕਰਦੇ ਨੇਗੇ ਵੀਡੀਓ ਤੇ, ਉਹ ਬੰਦਿਆਂ ਨੂੰ ਵੀ ਮੇਲਾਂ ਆ ਗਈਆਂ, ਭਾਈ ਤੁਹਾਡੇ ਵੀਜ਼ੇ ਰੱਦ ਕਰਤੇ। ਦੇਖੋ, ਇੱਕ ਛੋਟੀ ਜਿਹੀ ਗੱਲ ਆ, ਛੋਟੀ ਜਿਹੀ ਗੱਲ ਤੀ, ਦੇਖੋ ਵੀਜ਼ਾ ਸਾਰੀ ਜ਼ਿੰਦਗੀ ਅਗਲਾ ਸੋਚ ਕੇ ਆਉਂਦਾ ਯਾਰ, ਕਿਉਂ ਅਗਲੇ ਦਾ ਸੁਪਨਾ ਹੁੰਦਾ ਵੀ ਯਾਰ ਮੈਂ ਉੱਥੇ ਰਹੂੰਗਾ, ਤਰੱਕੀ ਕਰੂੰਗਾ। ਹਰੇਕ ਬੰਦੇ ਦੀ ਹੁੰਦਾ ਵੀ ਤਰੱਕੀ ਕਰੂੰਗਾ, ਪੈਸੇ ਕਮਾਊਂਗਾ। ਮੇਨ ਰੀਜ਼ਨ ਤਾਂ ਇਹੀ ਆ ਬਈ ਪੈਸੇ ਖਾਤਰ ਹੀ ਆਉਂਦਾ ਗਾ। ਕਿ ਹਰੇਕ ਦੇ ਮਨ 'ਚ ਇਹ ਹੁੰਦਾ ਮੈਂ ਵੀ ਕੋਈ ਮਹਿੰਗੀ ਚੀਜ਼ ਖਰੀਦਾਂ ਪੈਸੇ ਕਮਾ ਕੇ, ਮੈਂ ਵੀ ਸੌਖਾ ਬਣਾਂ। ਸੁਪਨਾ ਹਰੇਕ ਬੱਚੇ ਦੀ ਇੱਦਾਂ ਹੁੰਦਾ ਵੀ ਥੋੜ੍ਹਾ ਸੌਖੇ ਹੋ ਜਾਈਏ, 2 ਰੁਪਈਏ ਲਵੇ ਹੋਣ ਯਾਰ, ਲੋਕ ਮੈਨੂੰ ਕਹਿਣ ਬਾਕੀ ਮੁੰਡੇ ਨੇ ਕੰਮ ਕੀਤਾ, ਕੁੜੀ ਨੇ ਕੰਮ ਕੀਤਾ। ਹਰੇਕ ਦੇ ਮਨ 'ਚ ਇਹੀ ਇੱਛਾ ਹੁੰਦੀ ਆ। ਹੁਣ ਬਈ ਉਹਨਾਂ ਦੀ ਇੱਕ ਕਮੈਂਟ ਨੇ ਜਾਂ ਇੱਕ ਧਰਨੇ 'ਚ ਗਏ ਨੇ, ਉਹਨਾਂ ਦਾ ਸਾਰਾ ਕੁਛ ਰੋਲ ਤਾਂ ਵਾਪਸ ਜਾਣਾ। ਹੁਣ ਜਿਹੜਾ ਜਵਾਕ ਬਾਹਰਲੇ ਮੁਲਕ ਦੇ ਵਿੱਚ ਰਹਿ ਗਿਆ, ਚਾਹੇ ਉਹ ਕੈਨੇਡਾ, ਆਸਟ੍ਰੇਲੀਆ ਜਾਂ USA, ਕੋਈ ਵੀ ਲਾ ਲਓ, ਚਾਹੇ UK ਆ, ਉਹ ਬੰਦੇ ਨੂੰ ਇੰਡੀਆ ਜਾ ਕੇ ਰਹਿਣਾ ਬਹੁਤ ਮੁਸ਼ਕਲ ਆ, ਕਿਉਂਕਿ ਉਹ ਬੰਦੇ, ਉਹਨਾਂ ਦੇ ਦਿਮਾਗ 'ਚ ਘਰ ਗੱਲ ਕਰ ਜਾਂਦੀ ਇੱਕ ਤਾਂ ਬਈ ਆਏਂ ਆ, ਉੱਥੇ ਆਹ ਰੂਲ ਨੇ, ਉਹ ਦਿਮਾਗ ਮੈਂ ਜਿਹੜੇ ਇੰਡੀਆ 'ਚ ਜਾ ਕੇ ਰਹੇ ਵੀ ਨੇ ਮੈਂਟਲੀ ਅਪਸੈਟ, ਕਿਉਂਕਿ ਜਿਹੜੇ ਕੁਛ ਬੱਚੇ ਤਾਂ ਇਹ ਹੁੰਦੇ ਨੇ ਕਬੀਲਦਾਰ ਸੋਚਦੇ ਆ ਯਾਰ, ਜਿੱਦਾਂ ਕਿ ਮੈਂ ਐਗਜ਼ਾਮਪਲ ਦੇ ਦਾਂ ਨਾ, ਹੁਣ ਕਈਆਂ ਦੀ ਸੋਚਣੀ 'ਚ ਬੜਾ ਡਿਫਰੈਂਟ ਹੁੰਦਾ ਬਾਈ। ਕਈ ਇਹ ਸੋਚਦੇ ਨੇ ਤੇ ਵੀ ਯਾਰ ਵੀ ਕਿਉਂ ਨਾ ਆਪਾਂ ਰੋਟੀ ਇਹ ਖਾਣੀ ਹੈ, ਚਲੋ ਰੱਬ ਦਾ ਭਾਣਾ ਸੀ, ਫਿਰ ਕੀ ਡਿਪੋਰਟ ਹੁੰਨੇ ਆ, ਵੀਜ਼ਾ ਰੱਦ ਹੋ ਗਿਆ, ਆਪਣੇ ਘਰ-ਬਾਰ ਹੈਗੇ, ਰੋਟੀ ਖਾਣੀ ਹੈ ਇੰਡੀਆ 'ਚ ਖਾ ਲਾਂਗੇ। ਪਰ ਕਈ ਇਹ ਨਹੀਂ ਸੋਚਦੇ, ਕਈ ਇਹ ਸੋਚਦੇ ਨੇ ਵੀ ਸਾਰਾ ਕੁਛ ਹੀ ਬਾਹਰ ਆ, ਇੰਡੀਆ ਕੁਛ ਨਹੀਂ ਹੈਗਾ, ਇੰਡੀਆ ਕੀ ਕਰਾਂਗੇ ਜਾ ਕੇ, ਕੀ ਨਹੀਂ ਕਰਾਂਗੇ। ਇਹਦੇ ਉੱਤੇ ਇੱਕ ਐਗਜ਼ਾਮਪਲ ਆ ਬਾਈ, ਤੇ ਕੁੜੀ ਆ ਉਰੇ, ਤੇ ਉਹਨੂੰ ਕਾਫੀ ਟਾਈਮ ਹੋ ਗਿਆ, ਵਰਕ ਪਰਮਿਟ ਤੇ ਵੀ ਹੋ ਗਈ ਉਹ, ਉਹਨੂੰ ਕੰਮ ਨਹੀਂ ਮਿਲਿਆ, ਤੇ ਕੰਮ ਜਮਾਂ ਵੀ ਨਹੀਂ ਮਿਲਿਆ, ਘਰੋਂ ਹੀ ਪੈਸੇ ਮੰਗਾਈ ਜਾਂਦੀ। ਮੈਂ ਉਹਨੂੰ ਆਖਿਆ ਕੁੜੀਏ, ਮੈਂ ਕਿਹਾ ਵੀ ਤੂੰ ਕੈਨੇਡਾ ਹੀ ਆ ਤੇ ਸਟੂਡੈਂਟ ਆਈ ਸੀ, ਮੈਂ ਕਿਹਾ ਵੀ ਕੁੜੀਏ ਤੈਨੂੰ ਕਾਫੀ ਟਾਈਮ ਹੋ ਗਿਆ, 3 ਸਾਲ ਦੇ ਕਰੀਬ ਹੋ ਗਏ, ਪੜ੍ਹਾਈ ਵੀ ਪੂਰੀ ਹੋ ਗਈ, ਵਰਕ ਪਰਮਿਟ ਵੀ ਮਿਲ ਗਿਆ, ਤੈਨੂੰ ਕੰਮ ਨਹੀਂ ਮਿਲਿਆ। ਕਹਿੰਦੀ PR ਦੇ ਚੱਕਰ 'ਚ। ਹੁਣ ਬਈ ਜਦੋਂ ਕੰਮ ਹੀ ਨਹੀਂ ਮਿਲਿਆ ਉਹਨੂੰ, ਟੈਕਸ ਨਹੀਂ ਭਰਿਆ, ਕੋਈ ਐਕਸਪੀਰੀਅੰਸ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ ਉਹਦੇ ਪੱਲੇ ਥੱਲੇ, ਸਿਰਫ ਪੜ੍ਹੀ, ਕਿਉਂਕਿ ਇੱਦਾਂ ਦਾ PR ਮਿਲਦੀ ਵੀ ਨਹੀਂ ਹੈਗੀ। ਕੋਈ ਵੀ ਕੁਛ ਤੁਹਾਨੂੰ ਕੋਈ ਵੀ ਗੱਪ ਮਾਰ ਦੇ, ਕਿਉਂ ਵਕੀਲ ਬਈ, ਵਕੀਲ ਨੇ ਤਾਂ ਕਾਗਜ਼ ਲਾਉਣੇ, ਜੇ ਵਕੀਲ ਕੋਲ ਜਾਓਗੇ ਕਾਗਜ਼ ਲਾਉਣੇ ਆ, ਉਹਨਾਂ ਨੇ ਫੀਸ ਲੈ ਲੈਣੀ ਆ। ਹੁਣ ਤੁਹਾਡੇ ਕਾਗਜ਼ ਨਹੀਂ ਵਧੀਆ ਸੀ, ਅਗਲੇ ਤੇ ਕੀ ਗੱਲ, ਅਗਲੇ ਤਾਂ ਜਿਹੜੇ ਤੁਹਾਡੀ ਸਟੇਟਸ ਹੈਗਾ ਸੀ ਅਗਲੇ ਨੇ ਲਾ ਦੇਣੀ ਆ।
ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਤੈਨੂੰ PR ਮਿਲਣ ਦੇ ਚਾਂਸ ਕਿੱਥੋਂ ਨੇਗੇ? ਕੋਈ ਕੰਮ ਨਹੀਂ ਤੇਰੇ ਕੋਲੇ, ਕੋਈ ਸਕਿੱਲ ਨਹੀਂ, ਤੈਨੂੰ ਕੰਮ ਕਿ PR ਕਿੱਦਾਂ ਮਿਲ ਜੂਗੀ? ਤੇ ਮੈਂ ਕਿਹਾ ਵੀ ਤੂੰ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਤੇਰਾ ਮਨ ਹੈਗਾ। ਮੈਂ ਕਿਹਾ ਕੁੜੀਏ, ਮੈਂ ਕਿਹਾ ਊਂ ਵੀ ਤਾਂ ਆਪਾਂ ਹੁਣ ਪੰਜਾਬੀ 'ਚ ਕੁੜੀਏ, ਕੁੜੀ ਨੂੰ, ਆਪਣੀ ਕੁੜੀ ਨੂੰ ਕਹਿ ਦਿੰਦੇ, ਪਿੰਡ ਦੀ ਕੁੜੀ ਹੋਵੇ, ਕੁੜੀਏ ਕਹਿ ਦਿੰਦੇ ਆ, ਕੁੜੀਏ। ਮੈਂ ਕਿਹਾ ਵੀ ਕੁੜੀਏ, ਮੈਂ ਕਿਹਾ ਵੀ ਚਲੋ ਮੰਨ ਲਾ ਵੀ ਹੁਣ ਟਾਈਮ ਹੋ ਗਿਆ, ਜੇ ਤੈਨੂੰ ਹੁਣ ਸਾਲ ਨੂੰ ਅਪਲਾਈ ਕਰਨੀ ਪੈਣੀ ਹੈ 6 ਮਹੀਨਿਆਂ 'ਚ PR। ਮੈਂ ਕਿਹਾ ਜੇ ਤੇਰੀ PR ਨਾ ਆਈ ਫੇਰ? ਮੈਂ ਕਿਹਾ ਚੁੱਪ ਕਰਕੇ ਇੰਡੀਆ ਵਗ ਜੀਂ, ਸਭ ਕੁਛ ਹੈਗਾ ਨਾ, ਤੇਰੇ ਘਰਦਿਆਂ ਨੇ ਇੰਨੇ ਪੈਸੇ ਭੇਜੇ। ਕਹਿੰਦੀ ਬਈ ਉੱਥੇ ਜਾ ਕੇ ਕੀ ਕਰੂੰ, ਉੱਥੇ ਕਿਹੜਾ ਕੋਈ ਕੰਮ ਆਗਾ। ਮੈਂ ਕਿਹਾ ਬਾਕੀ ਕੁੜੀਆਂ ਵੀ ਤਾਂ ਰਹਿੰਦੀਆਂ ਨੇ, ਉੱਥੇ ਹੀ ਵੱਡੀ ਹੋ ਕੇ ਆਉਂਦੇ ਹੋ ਸਾਰੇ, ਉੱਥੇ ਹੀ ਉਰੋਂ ਰੋਟੀ ਜਾਂਦੀ ਰਹੀ ਹੈ, ਫੇਰ ਪਲੇ ਬੜੇ। ਇਹ ਬਈ ਸੋਚਣੀ ਨਾ ਜਵਾਕਾਂ ਦੇ, ਜਿਹੜੇ ਛੋਟੀ ਉਮਰ ਦੇ ਜਵਾਕ ਆਏ ਨੇ ਜਾਂ ਕੋਈ ਵੀ ਲਾ ਲਓ ਕੁੜੀਆਂ, ਉਹਨਾਂ ਦੀ ਸੋਚਣੀ 'ਚ ਬਹੁਤ ਫਰਕ ਹੈ ਭਰਾ। ਉਹਨਾਂ ਨੂੰ ਐਂ ਹੁੰਦਾ ਵੀ ਸਾਡਾ ਮਾਂ ਪਿਓ ਜੇ ਇੰਡੀਆ ਗਏ, ਮਾਂ ਪਿਓ ਥੋੜ੍ਹਾ ਜਿਹਾ ਕਹਿਣੇ ਟੋਕ ਟਕਈਆ ਕਰਨਗੇ, ਕੁੜੀਏ ਰਾਤ ਨੂੰ ਕਿੱਥੇ ਗਈ ਆ, ਜਾਂ ਮੁੰਡਾ ਲਾ ਲਓ, ਜੇ ਮੁੰਡਾ ਵੀ ਇੱਥੇ ਆ ਰਿਹਾ, ਮੁੰਡਾ ਕਹਿੰਦਾ ਮੈਂ ਇੰਡੀਆ ਜਾਊਂਗਾ, ਮੇਰੇ ਮਾਂ ਪਿਓ ਕਹਿਣਗੇ ਰਾਤ ਨੂੰ ਕਿੱਥੇ ਜਾਣਾ, ਦਿਨੇ ਕਿੱਥੇ ਜਾਣਾ। ਉਹ ਟੋਕ ਟਕਈਏ, ਉਹ ਕਹਿੰਦੇ ਨੇ ਸਾਨੂੰ ਟੋਕ ਟਕਈਏ ਤੋਂ ਜੇ ਆਜ਼ਾਦੀ ਹੋ ਗਈ ਨਾ, ਪਤਾ ਨਹੀਂ ਕੀ ਮਿਲ ਗਿਆ। ਪਰ ਅਸਲ ਦੇ ਵਿੱਚ ਬਈ ਇਹ ਨਹੀਂ ਸਮਝਦੇ, ਜਿਹੜੇ ਮਾਂ ਪਿਓ ਟੋਕਦੇ ਆ ਨਾ ਜਾਂ ਕੋਈ ਵੀ ਭੈਣ ਭਾਈ, ਉਹ ਪਿਆਰ ਦੀ ਖਾਤਰ ਟੋਕਦੇ ਨੇ ਵੀ ਆਪਣਾਪਣ। ਉਰੇ ਆ ਕੇ ਬਈ ਤੁਹਾਡਾ ਆਪਣਾਪਣ ਸਾਰਾ ਖਤਮ ਹੋ ਜਾਂਦਾ, ਨਾ ਤੁਹਾਡਾ ਰਿਸ਼ਤੇਦਾਰ, ਨਾ ਭਾਈ ਭੈਣ, ਕੋਈ ਸਾਰੇ ਨਾਤੇ ਰਿਸ਼ਤੇ ਕੱਟਦੇ ਨੇ। ਇੱਥੋਂ ਤੱਕ ਆ ਵੀ ਪਿਓ ਪੁੱਤ ਦੇ ਵੀ ਇੱਥੇ ਰਿਸ਼ਤੇ ਨਹੀਂ ਬਣਦੇ। ਬਣਨਗੇ ਕਿਵੇਂ ਪਿਓ ਪੁੱਤ? ਉਰੇ ਪਿਆਰ ਹੀ ਨਹੀਂ ਹੈਗਾ ਬਈ, ਤੁਸੀਂ ਕੁਛ ਕਹਿ ਨਹੀਂ ਸਕਦੇ। ਜਿੱਥੇ ਪਿਆਰ ਹੋਊਗਾ, ਉੱਥੇ ਤੁਸੀਂ ਆਪਦੇ ਬੱਚਿਆਂ ਨੂੰ ਜਾਂ ਘਰ ਵਾਲੀ ਨੂੰ ਤੇ ਕਿਸੇ ਨੂੰ ਵੀ, ਛੋਟਿਆਂ ਨੂੰ, ਵੱਡਾ ਛੋਟੇ ਨੂੰ ਟੋਕ ਸਕਦਾ ਜ਼ਿਆਦਾਤਰ। ਤੇ ਜਿੱਥੇ ਪਿਆਰ ਹੋਊਗਾ, ਉੱਥੇ ਰੋਹਬ ਨਾਲ ਬੋਲ ਸਕਦੇ ਹੋ, ਉੱਥੇ ਟੋਕ ਸਕਦੇ ਹੋ। ਤੇ ਹੁਣ ਬਈ ਜੇ ਆਪਣਾ ਪਿਆਰ ਹੀ ਨਹੀਂ ਹੋਊਗਾ, ਆਪਾਂ ਕਿਵੇਂ ਉਹਨੂੰ ਜਾ ਕੇ ਟੋਕ ਦਾਂਗੇ? ਅਗਲੇ ਨੇ ਮੂਹਰੋਂ ਪੁੱਠਾ ਬੋਲਣਾ ਜਾਂ ਪੁਲਿਸ ਸੱਦ ਲੈਣੀ ਹੈ। ਤਾਂ ਕਰਕੇ ਇਹ ਦੇਸ਼ ਦੇ ਵਿੱਚ ਬਾਈ, ਜਿਹੜੇ ਬਾਹਰਲੇ ਦੇਸ਼ ਨੇ, ਉੱਥੇ ਰਿਸ਼ਤੇ ਨਾਤੇ ਬਿਲਕੁਲ ਨਹੀਂ ਹੈਗੇ। ਤਾਂ ਆਪਣੇ ਜਿਹੜੇ ਨਵੀਂ ਉਮਰ ਦੇ ਮੁੰਡੇ ਨੇ, ਕੁੜੀਆਂ ਤਾਂ ਵੱਡੀ ਉਮਰ ਦੀਆਂ ਲਾ ਲਓ, ਉਹਨਾਂ ਨੂੰ ਬਸ ਇੱਕ ਐਂ ਹੁੰਦਾ ਵੀ ਸਾਨੂੰ ਪਤਾ ਨਹੀਂ ਆਜ਼ਾਦੀ ਮਿਲ ਗਈ, ਕੀ ਖੱਟ ਲਿਆ। ਖੱਟਿਆ, ਮੇਨ ਮੁੱਦਾ ਇਹ ਆ, ਖੱਟਿਆ ਕੁਛ ਵੀ ਨਹੀਂ, ਜ਼ੀਰੋ ਲੈਵਲ ਆ ਬਈ। ਬਸ ਉਹਨਾਂ ਦੀ ਸੋਚਣੀ ਤੀ ਡਿਫਰੈਂਟ ਆ। ਹੁਣ ਕਹਿੰਦੇ ਨੇ ਸਦੀ ਬਦਲ ਗਈ, ਆਹ ਬਦਲ ਗਿਆ, ਯੁੱਗ ਬਦਲ ਗਿਆ, ਕੁਛ ਨਹੀਂ ਬਦਲਿਆ। ਦਿਨ ਵੀ ਉਹੀ ਚੜ੍ਹਦਾ ਤੇ ਰਾਤ ਵੀ ਉਵੇਂ ਹੁੰਦੀ ਆ, ਹਵਾ ਵੀ ਉਹੀ ਚੱਲਦੀ ਆ, ਧੁੱਪ ਵੀ ਉਹੀ ਆ ਤੇ ਛਾਂ ਵੀ ਉਹੀ ਆ। ਬਦਲਿਆ ਕੀ ਆ? ਬਦਲਿਆ ਬਈ ਜਿਹੜਾ ਇਨਸਾਨ ਆ ਨਾ, ਉਹਦੀ ਸੋਚ ਬਦਲ ਗਈ। ਪਹਿਲਾਂ ਹੋਰ ਸੀ, ਪਹਿਲਾਂ ਕੱਚੇ ਘਰ ਸੀ, ਪੱਕੇ ਘਰ ਹੋ ਗਏ। ਬਦਲੇ ਤਾਂ ਇਨਸਾਨ ਆ, ਪਰ ਯੁੱਗ ਤਾਂ ਨਹੀਂ ਬਦਲਿਆ ਨਾ। ਸੋਚ ਬਦਲ ਗਈ। ਜਿਉਂ-ਜਿਉਂ ਸੋਚ ਬਦਲੀ ਆ ਤੇ ਰਿਸ਼ਤੇ ਨਾਤੇ ਖਤਮ ਹੋ ਗਏ। ਮੇਨ ਗੱਲ ਕੀ ਆ? ਮੇਨ ਗੱਲ ਪੈਸਾ ਹੋ ਗਿਆ।
ਯਾਰ ਵੀ ਇਹ ਗੱਲਾਂ ਸਹੀ ਨਹੀਂ ਹੈਗੀਆਂ। ਤੁਹਾਡਾ ਉਰੇ ਕੁਛ ਬਣਦਾ ਜੇ ਤੁਸੀਂ ਜ਼ਿੰਦਗੀ 'ਚ ਵੀ ਠੀਕ ਆ ਭਾਈ, ਆਪਣੇ ਕੋਲੇ ਸੌਖੇ ਆ ਉਰੇ, ਤਾਂ ਰਹਿਣ ਦਾ ਫਾਇਦਾ। ਜਦੋਂ ਆਪਾਂ ਨੂੰ ਪਤਾ ਵੀ ਅੱਗੇ ਕੁਛ ਬਣ ਹੀ ਨਹੀਂ ਰਿਹਾ ਤਾਂ ਬਾਈ ਵਾਪਸ ਚਲੇ ਜਾਣਾ ਚਾਹੀਦਾ। ਕੋਈ ਵੀ ਹੈ, ਚਾਹੇ ਉਹ ਚਾਹੇ ਮੇਰੇ 'ਤੇ ਗੱਲ ਆ ਚਾਹੇ ਹੋਰ 'ਤੇ ਆ। ਜੇ ਤੁਸੀਂ ਕਾਮਯਾਬ ਹੋਣ ਦੇ ਹੈਗੇ ਨੇ ਚਾਂਸ ਤੁਹਾਡੇ 99% ਤਾਂ ਤਾਂ ਠੀਕ ਆ। ਜਦੋਂ ਤੁਹਾਨੂੰ ਲੱਗਦਾ ਚਾਂਸ 1% ਚਾਂਸ ਆ ਮੇਰਾ ਕਾਮਯਾਬ ਹੋਣ ਦਾ, ਤਾਂ ਉੱਥੇ ਕੁਛ ਨਹੀਂ ਬਣਦਾ। ਸਾਰੀ ਜ਼ਿੰਦਗੀ ਇੱਕ ਪਲੜੇ 'ਚ ਹੀ ਲੰਘ ਜਾਣੀ ਆ ਵੀ ਸ਼ਾਇਦ ਕਾਮਯਾਬ ਹੋਊਗੀ, ਅਤੇ ਹੋਣਾ ਹੈ ਨਹੀਂ ਗਾ। ਅਤੇ ਹੁਣ ਮੁੜ ਕੇ ਬਾਈ USA 'ਤੇ ਆ ਜਾਣਾ। USA ਦੀਆਂ ਸਖਤੀਆਂ ਬਹੁਤ ਕਰਤੀਆਂ ਨੇਗੀਆਂ ਅਤੇ ਹੁਣ ਉੱਥੇ ਦਬਾ ਦਬ ਬਾਈ ਕੱਢੀ ਜਾਂਦੇ ਨੇ ਸਾਰਿਆਂ ਨੂੰ। ਅਤੇ ਜਿਹੜੇ ਵੀਰ ਡੋਂਕੀ ਊਂ ਗਏ ਸੀਗੇ, ਰਿਫਿਊਜੀਆਂ ਦੀ ਅੱਜ ਨਹੀਂ ਕੱਲ੍ਹ ਨੂੰ ਬਾਈ ਵਾਰੀ ਆ ਜਾਣੀ ਆ, ਉਹਨਾਂ ਨੂੰ ਚੱਕਣ ਲੱਗ ਰਹੇ ਨੇ। ਤੁਸੀਂ ਐਂ ਲਾ ਲਓ ਵੀ ਸਾਰੇ ਤੰਗ ਕਰਤੇ, ਅੱਜ ਨਹੀਂ ਕੱਲ੍ਹ ਨੂੰ ਸਾਰੇ ਚਲੇ ਜਾਣੇ। ਕਿਉਂ ਉੱਥੇ ਵੀ ਕੰਮ ਨਹੀਂ ਰਿਹਾ। ਹੁਣ ਕੈਨੇਡਾ 'ਚ ਵੀ ਨਹੀਂ ਇਹੀ ਹਾਲਾਤ ਨੇ, USA 'ਚ ਵੀ ਇਹੀ ਹਾਲਾਤ ਨੇ, ਕੈਨੇਡਾ 'ਚ ਵੀ ਇਹੀ ਹਾਲਾਤ ਨੇ। ਮੁੰਡੇ ਦੱਸਦੇ ਨੇ ਕੰਮ ਦੇ ਉੱਥੇ ਹਾਲਾਤ ਨੇ। ਕਿਸੇ ਦੁਕਾਨ ਦੇ ਮੂਹਰੇ ਬਾਹਰ ਇਹ ਨਹੀਂ ਲਿਖ ਕੇ ਲਾਇਆ ਹੁੰਦਾ ਬਈ ਕੰਮ ਦੇ ਬੰਦੇ ਦੀ ਲੋੜ ਆ ਇੱਥੇ ਕੰਮ ਲਈ, ਕਿਸੇ ਵੀ ਦੁਕਾਨ 'ਤੇ ਨਹੀਂ ਲਾਇਆ ਹੁੰਦਾ। ਆਪਣੇ ਇੰਡੀਆ 'ਚ ਬਈ ਤੁਸੀਂ ਚਾਹੇ ਕੁਛ ਵੀ ਆ, ਇੰਡੀਆ 'ਚ ਦੇਖ ਲਿਓ, ਦੁਕਾਨਾਂ 'ਤੇ ਲਿਖ ਕੇ ਲਾਇਆ ਹੁੰਦਾ, ਪੈਟਰੋਲ ਪੰਪ 'ਤੇ ਵੀ ਇੱਥੇ ਬੰਦੇ ਦੀ ਲੋੜ ਆ, ਸਟੋਰਾਂ 'ਤੇ ਵੀ ਲਿਖਿਆ ਆਇਆ ਹੁੰਦਾ ਵੀ ਇੱਥੇ ਸਿਕਿਉਰਿਟੀ ਗਾਰਡ ਦੀ ਲੋੜ ਆ, ਕਾਰਖਾਨਿਆਂ ਦੇ ਅੱਗੇ ਦੁਕਾਨਾਂ 'ਤੇ ਲਿਖਿਆ ਹੁੰਦਾ ਬੰਦੇ ਦੀ ਲੋੜ ਆ। ਪਰ ਇੱਥੇ ਬਈ ਮੈਂ ਸਾਰੇ ਕਿਤੇ ਘੁੰਮ ਲਿਆ, ਮੈਨੂੰ ਇੱਕ ਵੀ ਦੁਕਾਨ 'ਤੇ, ਮਾਲ 'ਤੇ ਇਹ ਨਹੀਂ ਲਿਖਿਆ ਮਿਲਿਆ ਵੀ ਇੱਥੇ ਬੰਦੇ ਦੀ ਲੋੜ ਆ। ਅਤੇ ਉਹ ਬਾਕੀ ਤੁਸੀਂ ਸਮਝਦਾਰ ਹੋ ਬਈ, ਆਪ ਹੀ ਦੇਖ ਲਓ ਹਾਲਾਤ ਦਿਨੋਂ ਦਿਨ। ਅਤੇ ਜਿਹੜਾ ਟੈਰਿਫ ਲੱਗਿਆ ਸੀ ਉਹਦਾ ਕਿੰਨਾ ਕੁ ਅਸਰ ਪਿਆ ਬਈ, ਇਹ ਅਗਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਦੱਸਾਂਗੇ। ਟੈਰਿਫ ਦੇ ਨਾਲ ਕੀ ਕੀ ਅਸਰ ਪਿਆ। ਵਿੱਚ ਕਹਿੰਦੇ ਸੀ ਬਈ ਕੋਈ ਅਸਰ ਨਹੀਂ ਪੈਣਾ, ਐ ਨਹੀਂ ਹੋਣਾ, ਉਹਦੇ ਨਾਲ ਕੀ ਕੀ ਅਸਰ ਪਿਆ ਇਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।